ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਅੱਜ ਤੁਹਾਨੂੰ ਭਰਾਵੋ, ਜਿਵੇਂ ਆਪਾਂ ਘਰ ਦੇ ਵਿੱਚ ਕਿਚਨ ਗਾਰਡਨ ਤਿਆਰ ਕਰ ਲੈਂਦੇ ਹਾਂ ਨਾ, ਆਲੂ ਵਗੈਰਾ, ਗੰਢ, ਪਿਆਜ਼ ਵਗੈਰਾ ਲਾਉਣੇ ਆਪਾਂ, ਉਹਨਾਂ ਦਾ ਤੁਸੀਂ ਸਾਈਜ਼ ਚੈੱਕ ਕਰੋ। ਇਹ ਆਪਾਂ ਦੇਸੀ ਖਾਦ ਨਾਲ ਤਿਆਰ ਕਰੇ ਹੋਏ ਨੇਗੇ। ਵਿੱਚ ਇਹਦੇ 'ਚ ਮਿਕਸ ਕਰਕੇ ਪੋਲਟਰੀ ਫਾਰਮ ਦਾ ਥੋੜ੍ਹਾ ਥੋੜ੍ਹਾ ਰੇਹ ਪਾਇਆ ਸੀਗਾ। ਤੁਹਾਨੂੰ ਉਹਨਾਂ ਦਾ ਵੇਟ ਚੈੱਕ ਕਰਾਉਂਦੇ ਆ। ਭੂਕਾਂ ਤੋਂ ਬਿਨਾਂ ਜੀ, ਇਹ ਭੂਕਾਂ ਸਾਈਡ 'ਤੇ ਤੋੜ ਕੇ ਰੱਖਦੀਆਂ। ਤੁਸੀਂ ਚੈੱਕ ਕਰੋ, 337 ਗ੍ਰਾਮ, 330 ਗ੍ਰਾਮ ਹੀ ਲਾਓ ਜੀ, 390 ਗ੍ਰਾਮ। ਹੁਣ ਤੁਹਾਨੂੰ ਆਲੂ ਸਾਈਜ਼ ਚੈੱਕ ਕਰਾਉਣਾ ਗਾ ਜੀ। 286 ਗ੍ਰਾਮ, 150 ਗ੍ਰਾਮ, 160 ਗ੍ਰਾਮ। ਇਹ ਤੁਸੀਂ ਘਰੇ ਵਿੱਚ ਬਾਈ ਕਹਿੰਦੇ ਨੇ ਇਹ 'ਚ ਕੋਈ ਯੂਰੀਆ ਨਹੀਂ ਪਾਇਆ ਆਪਾਂ ਨੇ, ਕੋਈ ਡਾਈ ਨਹੀਂ ਪਾਇਆ, ਸਿਰਫ ਗੁੱਡ ਹੈ, ਮਤਲਬ ਗਡਾਈ ਦੇ ਉੱਪਰ ਜ਼ੋਰ ਦਿੱਤਾ ਅਤੇ ਨਾਲ ਪਾਣੀ ਵਧੀਆ ਪ੍ਰੋਪਰ ਦਿੱਤਾ ਅਤੇ ਨਾਲ ਆਪਾਂ ਦੇਸੀ ਜਿਹੜੀ ਰੂੜੀ ਦੀ ਖਾਦ ਹੁੰਦੀ ਆ ਉਹ ਪਾਈ ਆ। ਬਾਕੀ ਤੁਹਾਨੂੰ ਮਿਲਾਉਣਾ ਜਿਹੜੇ ਬਾਈ ਨੇ ਬੀਜੇ ਸੀ, ਜੀਤ ਸਿੰਘ ਸਾਂਬਰਾ ਲੋਹਾ ਖੇੜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅਤੇ ਆਪਣੇ ਪਿਆਜ਼ ਦੀ ਕੁਆਲਿਟੀ ਚੈੱਕ ਕਰੋ ਜੀ। ਆਪਾਂ ਨੇ ਆਪਣੇ ਘਰੇ ਲਾਏ ਸੀਗੇ ਥੋੜ੍ਹੇ ਜਿਹੇ, ਜਿਹਦੇ ਵਿੱਚ ਆਪਾਂ ਮੁਰਗੀਆਂ ਦਾ ਰੇਹ ਪਾਇਆ ਸੀਗਾ ਅਤੇ ਥੋੜ੍ਹੀ ਜਿਹੀ ਰੂੜੀ ਦੀ ਖਾਦ ਪਾਈ ਸੀ, ਹੋਰ ਕੁਛ ਨਹੀਂ ਪਾਇਆ ਜੀ। ਅਤੇ ਪਾਣੀ ਪੂਣੀ ਵਧੀਆ ਗੌਰ ਕਰੀ ਆ ਗੁੱਡੇ ਨੇ ਵਧੀਆ ਅਤੇ ਪੂਰੇ ਵਧੀਆ ਹੋਏ ਨੇ ਜੀ। ਆਪਾਂ ਇਹਨਾਂ ਵਿੱਚ ਕੋਈ DAP ਨਹੀਂ ਪਾਇਆ ਜੀ, ਨਾ ਯੂਰੀਆ ਪਾਇਆ, ਅਤੇ ਆਪਾਂ ਨੇ ਆਪਦੇ ਮੰਨ ਲਓ ਵੀ ਦੇਸੀ ਤਰੀਕੇ ਨਾਲ ਤਿਆਰ ਕਰੇ ਨੇਗੇ। ਕੋਈ ਵੀ ਭਰਾ ਕਰ ਸਕਦਾ। ਆਪਣੇ ਕੋਲ ਰੇਹ ਵੀ ਹੁੰਦਾ ਜੀ, ਜੇ ਕਿਸੇ ਨੂੰ ਲੋੜ ਹੋਵੇ ਮੁਰਗੀਆਂ ਦਾ ਰੇਹ, ਆਪਣੇ ਨਾਲ ਕੰਟੈਕਟ ਕਰ ਸਕਦਾ। ਨੰਬਰ ਆਪਣਾ ਸਕਰੀਨ 'ਤੇ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।